ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਸਾਰੇ? ਹੋਪ ਸੋ ਸਾਰੇ ਵਧੀਆ ਹੋਵੋਗੇ। ਤੇ ਹੁਣ ਸਵੇਰ ਦੇ ਵੱਜ ਰਹੇ ਨੇ 6:30 ਤੇ ਆਪਾਂ ਬਸ ਹੁਣ ਹੀ ਉੱਠੇ ਸੀਗੇ, ਕਿਉਂਕਿ ਅੱਜ ਫੇਰ ਆਪਾਂ ਕਾਲਜ ਨਹੀਂ ਜਾਂਦੇ ਹੈਗੇ। ਕਦੇ ਕਦੇ ਜਾਣਾ ਹੁੰਦਾ ਯਾਰ ਕਾਲਜ, ਅਟੈਂਡੈਂਸ ਕਿਹੜਾ ਇੰਨੀ ਜ਼ਰੂਰੀ ਹੁੰਦੀ ਹੈ, ਪੜ੍ਹਨਾ ਪੜ੍ਹਨਾ ਆ, ਪੇਪਰਾਂ ਦੇ ਐਂਡ ਜੇ ਤੇ ਪੜ੍ਹ ਲਾਂਗੇ। ਪੇਪਰਾਂ ਦੇ ਐਂਡ ਤੇ ਨਹੀਂ, ਮਤਲਬ ਪੇਪਰਾਂ ਥੋੜ੍ਹੀ ਜਿਹੀ ਪਹਿਲਾਂ, ਬਸ ਪੇਪਰ ਪਾਸ ਕਰਨ ਵਾਸਤੇ। ਬਾਕੀ ਕਾਲਜ ਲਾਈਫ ਤਾਂ ਇੰਜੋਏ ਵਾਸਤੇ ਹੁੰਦੀ ਹੈ, ਪੜ੍ਹਦਾ ਕੌਣ ਹੁੰਦਾ ਕਾਲਜ 'ਚ। ਤੇ ਬਸ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਜੌਨੀ ਵੀ ਆ ਗਿਆ ਆਪਣੇ। ਤੇ ਬਸ ਦੇਖੋ ਅੱਜ ਆਪਾਂ ਕੀ ਕੀ ਕਰਦੇ ਹਾਂ। ਅੱਜ ਵੀ ਕੰਮ ਆਪਾਂ ਨੂੰ ਬਹੁਤ ਨੇ। ਇੱਕ ਤਾਂ ਮਿਸਤਰੀ ਆਊਗਾ, ਸ਼ਾਇਦ ਉਹਨੂੰ ਕੁਛ ਲਿਆ ਕੇ ਦੇਣਾ ਪੈ ਜੇ। ਤੇ ਅੱਜ ਆਪਾਂ ਹਵਾ ਦਾ ਆਨੰਦ ਲੈ ਰਹੇ। ਹਾਂਜੀ, ਤੇ ਨਹਾ ਧੋ ਕੇ ਆਪਾਂ ਹੋ ਗਏ ਹਾਂ ਤਿਆਰ। ਤੇ ਅੱਜ ਕੰਮ ਤਾਂ ਹੋਰ ਹੈਗੇ ਨੇ, ਤੇ ਇੱਕ ਤਾਂ ਆਪਾਂ ਨੇ ਦਿੜਬੇ ਜਾ ਕੇ ਆਉਣਾ, ਮੰਮੀ ਨੂੰ ਨਾਲ ਲੈ ਕੇ ਜਾਣਾ। ਵੀਡੀਓ ਤਾਂ ਮੈਂ ਸ਼ਾਇਦ ਹੀ ਬਣਾਵਾਂ, ਕਿਉਂਕਿ ਥੋੜ੍ਹਾ ਜਿਹਾ ਪਰਸਨਲ ਜਿਹਾ ਕੰਮ, ਵੈਸੇ ਉਹ ਰਾਹ ਦੀ ਥੋੜ੍ਹੀ ਬਣਾ ਦੂੰਗਾ। ਫਿਰ ਆਪਾਂ ਚੱਲਦੇ ਹਾਂ ਨਾਨਕੇ। ਚਲੋ ਚੱਲੀਏ ਨਾਨਕੇ। ਹਾਂਜੀ, ਤੇ ਦਿੜਬੇ ਤੋਂ ਤਾਂ ਆਪਾਂ ਆ ਗਏ ਸੀਗੇ, ਤੇ ਕਿਉਂਕਿ ਸ਼ੂਟ ਮੈਂ ਤਾਂ ਨਹੀਂ ਕਰਿਆ, ਥੋੜ੍ਹਾ ਪਰਸਨਲ ਕੰਮ ਸੀਗਾ। ਮੈਂ ਕਿਹਾ ਚੱਲ ਕਾਹਨੂੰ ਦਿਖਾਉਣਾ ਹਰੇਕ ਚੀਜ਼ ਉੱਤੇ। ਤੇ ਹੁਣ ਆਪਾਂ ਨਾਨਕੇ ਜਾ ਰਹੇ ਹਾਂ। ਮੇਰੇ ਨਾਨਕੇ ਕਿੱਥੇ ਨੇ ਤੇ ਕਿਵੇਂ, ਤੁਹਾਨੂੰ ਸਾਰਾ ਜਾ ਕੇ ਦਿਖਾਉਣਾ ਮੈਂ, ਉੱਥੇ ਆ ਕੇ ਮਿਲਦੇ ਹਾਂ। ਚਲੋ। ਹਾਂਜੀ ਮਿੱਤਰੋ, ਤੁਸੀਂ ਸਾਰੇ ਸੋਚ ਰਹੇ ਹੋਵੋਗੇ ਮੈਂ ਨਾਨਕੇ ਕੀ ਕਰਨ ਜਾ ਰਿਹਾ। ਤੇ ਯਾਰ ਮੇਰੇ ਮਾਮੇ ਦਾ ਮੁੰਡਾ ਨਾ ਮੈਨੂੰ 3 ਦਿਨਾਂ ਦਾ ਲਾਂਭੇ ਦੇਣ ਲੱਗ ਰਿਹਾ ਵੀ ਤੂੰ ਇੰਨੇ ਦਿਨ ਹੋ ਗਏ ਆਏ ਨਹੀਂ ਹੈਗੇ। ਪਹਿਲਾਂ ਨਾ ਮੈਂ ਤੀਏ ਦਿਨ ਚੱਕਦਾ ਸੀ ਸਾਈਕਲ ਹੀ, ਉੱਥੇ ਲੰਘ ਜਾਣਾ ਸੀਗਾ। ਤੀਏ ਦਿਨ ਵਗ ਜਾਣਾ ਸੀ ਮੈਂ ਨਾਨਕੇ, ਕਿਉਂ ਬਾਹਲੀ ਦੂਰ ਨਹੀਂ ਹੈਗਾ ਸਾਰਾ, ਮੈਨੂੰ ਲੱਗਦਾ 14 ਕਿਲੋਮੀਟਰ ਨੇ ਨਾਨਕੇ ਮੇਰੇ। ਤਾਂ ਹੀ ਮੈਂ ਤੀਏ ਦਿਨ ਲੰਘ ਜਾਣਾ ਸੀ ਸਾਈਕਲ ਹੀ ਚੱਕ ਕੇ ਆਪਦੀ। ਫਿਰ ਮੈਨੂੰ ਯਾਰ ਕਦੇ ਕਦੇ ਵਿੱਚ ਵਿੱਚ ਉਹ ਸੁਣਾਈ ਜਾਂਦੇ ਸੀ ਕਿ ਵੀ ਤੂੰ ਰੋਜ਼ ਆਇਆ ਨੇ, ਰੋਜ਼ ਆਏ ਨੇ, ਚੌੜੇ ਕਰਦੇ ਸੀਗਾ, ਊਂ ਤਾਂ ਕੌਣ ਕਹਿੰਦਾ ਹੁੰਦਾ। ਫਿਰ ਮੈਂ ਜਾਣੋਂ ਹਟ ਗਿਆ। ਹੁਣ ਮੈਂ ਜਾਣੋਂ ਹਟ ਗਿਆ, ਹੁਣ ਉਹ ਲਾਂਭੇ ਦੇਣ ਲੱਗ ਗਿਆ ਵੀ ਤੂੰ ਆਉਂਦਾ ਨਹੀਂ ਹੈਗਾ, ਐ ਨਹੀਂ ਕਰਦਾ। ਮੈਂ ਕਿਹਾ ਚੱਲ ਹੁਣ ਵਿਹਲਾ ਆ, ਕਾਲਜ ਤੋਂ ਛੁੱਟੀ ਮਾਰ ਲਈ ਸੀ, ਮਿਲੇ ਆਉਣੇ ਆ ਜਾ ਕੇ, ਰਾਤ ਲਾ ਕੇ ਆਵਾਂਗੇ। ਤੁਹਾਨੂੰ ਸਾਰਾ ਦਿਖਾਊਂਗਾ ਮੇਰੇ ਨਾਨਕੇ ਕਿਵੇਂ ਨੇ, ਕਿੰਨੇ ਘਰ ਨੇ, ਉਹ ਸਾਰਾ ਕੁਝ ਉੱਥੇ ਜਾ ਕੇ ਦੱਸ ਕਰਦਾ ਫਿਰ ਮੈਂ ਗੱਲ, ਨਾਲੇ ਦੱਸਦਾ ਤੁਹਾਨੂੰ ਸਾਰਾ। ਚਲੋ ਆਪਾਂ ਉੱਥੇ ਜਾ ਕੇ ਮਿਲਦੇ ਆਂ ਫਿਰ। ਫਿਰ ਨਾਨਕੇ ਪਾ ਗਏ ਤੇ ਮਿਲਿਆਉਣਾ ਤੁਹਾਨੂੰ ਸਾਰੇ ਆਪਣੇ ਮਾਮੇ ਦੇ ਮੁੰਡੇ ਨੂੰ, ਜਿਹੜਾ ਮੈਨੂੰ ਪਰਸੋਂ ਦਾ ਫੋਨ ਕਰ ਕਰਕੇ ਲਾਂਭੇ ਦੇ ਰਿਹਾ ਸੀਗਾ। ਕੋਈ ਨਾ, ਆ ਰਿਹਾ, ਬਾਹਰ ਹੀ ਆ ਰਿਹਾ ਹੁਣ। ਆਉਣ ਸਾਰੇ ਨਾਨਾ ਕਹਿੰਦਾ ਆਹ ਕਣਕ ਨੂੰ ਢੋਲ 'ਚ ਪਵਾ ਦਿਓ। ਬਾਈ ਨਾਨਕੇ ਨਹੀਂ ਕਦੇ ਕੰਮ ਮੁੱਕਿਆ ਕਰਦੇ ਹੋਏ, ਜਦ ਵੀ ਹੁਣ ਉਹਦੇ ਕੰਮ ਲਾ ਲੈਂਦੇ ਨੇ। ਬਸ ਹੁਣ ਉਧਰ ਕਣਕ ਪਵਾਉਣ ਚੱਲਦੇ ਆਂ ਬਾਈ, ਦਿਹਾੜੀ ਵਾਂਗੂ ਰੱਖਦੇ ਨੇ ਉਰੇ ਤਾਂ। ਬਾਕੀ ਤੁਹਾਨੂੰ ਮਿਲਾਉਣੇ ਉਹਦੇ ਨਾਲ, ਇੱਕ ਮਿੰਟ। ਕੀ ਹਾਲ ਨੇ ਬਾਈ?
ਵਧੀਆ ਬਈ। ਕਦੋਂ ਆਇਆ?
ਹੁਣ ਤਾਂ ਅੰਦਰੋਂ ਆਇਆ ਯਾਰ ਮੈਂ।
ਉਹ ਬਈ ਅੰਦਰ ਤਾਂ ਨਹੀਂ ਯਾਰ, ਕੋਈ ਨਾ ਆ ਗਿਆ ਕੋਈ ਆਪਾਂ ਨੂੰ ਵਹਿਮ ਨਹੀਂ ਕੰਮ।
ਇਹ ਆ ਬਾਈ ਮਨਵੀਰ ਸਿੰਘ, ਆਪਣੇ ਮਾਮੇ ਦਾ ਮੁੰਡਾ। ਤੇ ਹੁਣ ਦਿਹਾੜੀ ਤਾਂ ਆਪਾਂ ਲਾ ਰੱਖਿਆ ਇਹਨਾਂ ਨੇ, ਹੁਣ ਕਣਕ ਪਵਾਉਣ ਚੱਲਦੇ ਆ ਢੋਲ 'ਚ ਇਹਨਾਂ ਨਾਲ। ਬਾਈ ਕਦੇ ਨਹੀਂ ਵਿਹਲਾ ਰਹਿਣ ਦਿੰਦੇ ਹੋਏ, ਜਦ ਵੀ ਹੁਣ ਉਹਦੀ ਕੰਮ ਲਾ ਲਾਉਂਦੇ ਨੇ। ਤੁਹਾਨੂੰ ਨਾ ਇਹਨਾਂ ਦੇ ਘਰ ਘੁਰ ਆਪਾਂ ਬਾਅਦ ਚ ਦਿਖਾਵਾਂਗੇ, ਪਹਿਲਾਂ ਕੰਮ ਜਿਹੜਾ ਕੰਮ ਕਰਾਉਣਾ ਉਹ ਕਰਾ ਕੇ। ਆਹ ਢੋਲ ਖਾਲੀ ਕਰਨਾ ਵੀਰੇ, ਇੱਕ ਆਹ ਭਰਨਾ, ਇੱਕ ਇਹ ਚ ਪਾਉਣਾ। ਉਹ ਯਾਰ ਬੜਾ ਸੋਹਣਾ।
ਤੇ ਮਿੱਤਰੋ ਹੁਣ ਲੱਗ ਗਏ ਆਪਾਂ ਕੰਮ ਤੇ। ਬਸ ਉਹ ਢੋਲ ਖਾਲੀ ਕਰਨਾ ਤੇ ਇਹ 'ਚ ਪਾਉਣੀ ਜੇ ਪਾਈ ਜਾਣੀ ਕਣਕ। ਮੈਂ ਵਿਚਾਲੇ ਖੜ ਗਿਆ ਸੀਗਾ, ਇੱਕ ਜਣਾ ਫੜਾਈ ਜਾਂਦਾ ਤੇ ਇੱਕ ਜਣਾ ਪਾਈ ਜਾਂਦਾ ਸੀ ਢੋਲ 'ਚ। ਬਸ ਟਾਈਮ ਤਾਂ ਕੁਝ ਨਹੀਂ ਲੱਗਿਆ, ਬਸ ਜੇ ਇਕੱਠੇ ਕੰਮ ਕਰੀਏ ਤਾਂ ਮਿੰਟ 'ਚ ਹੋ ਜਾਂਦੇ ਨੇ।
ਹਾਂਜੀ, ਤੇ ਜਿਵੇਂ ਕਿ ਸਾਨੂੰ ਦੇਖਿਆ ਕਣਕ ਆਪਾਂ ਪਵਾਏ ਸੀਗੇ, ਤੇ ਹੁਣ ਆਪਾਂ ਚੱਲਦੇ ਹਾਂ ਦਿੜਬੇ। ਤੇ ਇੱਕ ਤਾਂ ਆਪਣੇ ਪ੍ਰਾਈਮਰ ਪੁੱਛ ਕੇ ਆਉਣਾ ਘਰ ਵਾਸਤੇ, ਆਪਣੇ ਵਾਸਤੇ, ਤੇ ਇੱਕ ਆਪਾਂ ਕੁਝ ਖਾ ਪੀ ਆਵਾਂਗੇ, ਭੁੱਖ ਲੱਗ ਰਹੀ ਤੀ ਯਾਰ। ਉਰੇ ਵੀ ਚਾਹ ਪਾਣੀ ਪੀਤੀ ਹੈ, ਨਾਨਕੇ ਦਾ ਲਿਆਉਂਦੇ ਹੁੰਦੇ ਨੇ, ਪਰ ਫਿਰ ਵੀ ਬਾਹਰਲਾ ਤਾਂ ਬਾਹਰਲਾ ਹੈ, ਕੁਝ ਖਾ ਪੀ ਕੇ ਆਉਂਦੇ ਹਾਂ। ਚੱਲਦੇ ਹਾਂ ਫਿਰ।
ਵੀਰ ਜੀ ਹੁਣ ਮੌਸਮ ਦਾ ਠੰਡਾ, ਆਪਾਂ ਚੱਲੇ ਆ ਦਿੜਬੇ। ਦਿੜਬੇ ਲਿਆਉਣਾ ਇੱਕ ਤਾਂ ਕੀ ਲਿਆਉਣਾ ਬਈ ਪ੍ਰੀਮੀਅਮ। ਓਹੋ, ਆਪਾਂ ਇੱਕ ਤਾਂ ਪ੍ਰਾਈਮਰ ਲਿਆਉਣਾ ਬਈ, ਇੱਕ ਆਪਣਾ ਲਿਆਉਣਾ ਬਰੱਸ਼, ਥੋੜੇ ਕੁ ਹੋਰ ਘਰ ਦੀਆਂ ਚੀਜ਼ਾਂ ਨੇ, ਇੱਕ ਬੁਲਟ ਦੀ ਚੇਨ ਲੈ ਕੇ ਆਉਣੀ ਹੈ ਤੇ ਬਾਕੀ ਤੁਹਾਨੂੰ ਮਿਲਦਾ ਦਿੜਬੇ।
ਚੇਨ ਨਹੀਂ, ਚੇਨ ਦਾ ਲੌਕ ਲੈ ਕੇ ਆਉਣਾ, ਚੇਨ ਵਾਲੇ ਪੈਸੇ ਨਹੀਂ ਹੈਗੇ ਆਪਣੇ ਲਵੇ।
ਉਹ ਸੱਚ ਚੇਨ ਦਾ ਲੌਕ ਲੈ ਕੇ ਆਉਣਾ, ਚੇਨ ਵਾਲੇ ਕੋਈ ਨਾ ਆਪਣੇ ਸਬਸਕ੍ਰਾਈਬਰ ਪਾ ਦਿਆ ਕਰਨਗੇ। ਤੇ ਹੁਣ ਆਪਾਂ ਉਹ ਚੇਨ ਦਾ ਐਡਾ ਕੁ ਚੀਜ਼ ਆ, ਬਸ ਉਹ ਲੈਣ ਚੱਲਦੇ ਆ ਤੇ ਮਿਲਦਾ ਤੁਹਾਨੂੰ ਦਿੜਬੇ।
ਹਾਂਜੀ, ਹੁਣ ਆ ਗਏ ਆਪਾਂ ਮੋਮੋਸ ਖਾਣ, ਹਨਾ।
ਹਾਂਜੀ ਮਿੱਤਰੋ, ਤੇ ਖਾ ਪੀ ਕੇ ਜੇ ਵਿਹਲੇ ਹੋਏ ਸੀਗੇ ਤੇ ਨਾਨੇ ਦਾ ਫੋਨ ਆ ਗਿਆ, ਕਹਿੰਦਾ ਪਦਾਨ ਲੈ ਕੇ ਆਉਣਾ। ਤੇ ਹੁਣ ਬਸ ਪੈਸਟੀਸਾਈਡ ਦੀ ਦੁਕਾਨ ਤੇ ਚੱਲਦੇ ਆਂ, ਉੱਥੇ ਜਾਣ ਲੈ ਕੇ ਪਦਾਨ, ਫਿਰ ਬਸ ਫੇਰ ਮੈਨੂੰ ਲੱਗਦਾ ਕੁਛ ਖਾਈਏ ਪੀਏ, ਭੁੱਖ ਜੇ ਲੱਗ ਰਹੀ ਆ। ਜਿੱਦਣ ਵੀ ਇਹਦੇ ਨਾਲ ਹੁੰਦਾ ਬਾਈ ਉਧਰ ਰੱਜਦਾ ਨਹੀਂ ਹੈਗਾ ਮੈਂ, ਇਹ ਤਾਂ ਗੱਲ ਪੱਕੀ ਏ। ਤੇ ਚਲੋ ਮਿੱਤਰੋ, ਬਸ ਤੁਹਾਨੂੰ ਆ ਲੈ ਕੇ ਪਦਾਨ, ਫਿਰ ਉੱਥੇ ਫੇਰ ਖਾਣ ਦੀ ਦੁਕਾਨ ਤੇ ਹੀ ਮਿਲਦੇ ਆ।
ਬਈ ਨੀਂਦ ਆਈ ਹੈ।
ਬਾਏ। ਹਾਂਜੀ ਮਿੱਤਰੋ, ਪਦਾਨ ਆਪਾਂ ਲੈ ਆਏ ਆ ਤੇ ਤੁਹਾਨੂੰ ਜਿਵੇਂ ਕਿਹਾ ਸੀਗਾ ਆ ਕੇ ਕੁਛ ਖਾਵਾਂਗੇ ਆਪਾਂ, ਭੁੱਖ ਲੱਗਦੀ ਰਹਿੰਦੀ ਆ। ਹਾਂਜੀ ਮਿੱਤਰੋ, ਕੁਲਫੀ ਆਪਾਂ ਖਾਇਆ ਮੰਡੀ 'ਚ ਖੜ ਕੇ ਤੇ ਹੁਣ ਚੱਲਦੇ ਆਪਾਂ ਘਰ ਨੂੰ।
ਥੋੜੀ ਬਦਮਾਸ਼ੀ ਕਰਕੇ ਫਿਰ ਜਾਵਾਂਗੇ।
ਹਾਂਜੀ ਮਿੱਤਰੋ, ਤੇ ਆਪਾਂ ਦੜਬੇ ਤੋਂ ਆ ਗਏ ਸੀਗੇ, ਬਸ ਅੱਜ ਹੋਰ ਕੁਛ ਤਾਂ ਕਰਨਾ ਨਹੀਂ ਆਪਾਂ ਨੇ, ਤੇ ਬਸ ਹੁਣ ਆਪਾਂ ਪਬਜੀ ਖੇਡਣੀ ਆ ਸਾਰੀ ਰਾਤ। ਤੇ ਬਸ ਅੱਜ ਲਈ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਬਾਕੀ ਬਸ ਹੁਣ ਆਪਾਂ ਮਨਵੀਰ ਸਿੰਘ ਨਾਲ, ਮਨੂ ਨਾਲ ਟਾਈਮ ਸਪੈਂਡ ਕਰਦੇ ਹਾਂ। ਬਾਏ।